ਸਤਖੰਡ ਸ੍ਰੀ ਹਰਮੰਦਿਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਹੀ ਸੰਤਾਂ ਦੇਸ਼ਾਂ ਵਿਦੇਸ਼ਾਂ ਵਿਸਥੋਂ ਨਮਸਤਕ ਹੋਣ ਦੇ ਲਈ ਦੂਰ ਦਰਾਡੇ ਤੋਂ ਸ੍ਰੀ ਹਰਮੰਦਿਰ ਸਾਹਿਬ ਵਿਖੇ ਪਹੁੰਚਦਿਆਂ ਨੇ ਸੰਤਾ ਪਹਿਲਾਂ ਹੀ ਬੁਕਿੰਗ ਕਰਦਿਆਂ ਨੇ ਪਰ ਉਹਨਾਂ ਦੇ ਨਾਲ ਕਈ ਠੱਗ ਠੱਗੀ ਵੀ ਕਰ ਜਾਂਦੇ ਨੇ ਜਿਸ ਦੇ ਚੱਲਦੇ ਸੰਤਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਤੇ ਆਸਦਾ ਦੇ ਕੇਂਦਰ ਸਤਖੰਡ ਸ੍ਰੀ ਹਰਮੰਦਿਰ ਸਾਹਿਬ ਆਉਣ ਵਾਲੀਆਂ ਸੰਤਾਂ ਨਾਲ ਠੱਗੀ ਹੋਣਾ ਬੇਹਤ ਚਿੰਤਾ ਦਾ ਵਿਸ਼ਾ ਹੈ ਇਸ ਸਬੰਧੀ ਮੈਨੇਜਰ ਗੁਰਪ੍ਰੀਤ ਸਿੰਘ ਨੇ ਇਸ ਸਬੰਧੀ ਸਾਰੀ ਜਾਣਕਾਰੀ ਦਿੱਤੀ ਹੈ। ਸੰਗਤਾਂ ਦੂਰ ਦਰਾੜਿਆਂ ਤੋਂ ਨਾ ਤਮਸਤ ਘੌਣ ਲਈ ਇੱਥੇ ਆਉਂਦੀਆਂ ਅਤੇ ਲੋਕਾਂ ਦੀ ਬੜੀ ਸ਼ਰਧਾ ਹੁੰਦੀ ਹੈ ਕਿ ਸਾਨੂੰ ਰਹਿਣ ਦਾ ਪ੍ਰਬੰਧ ਸਾਨੂੰ ਸ੍ਰਾਵਾਂਾਂ ਦੇ ਵਿੱਚ ਜਿਹੜੀ ਰਹਿਸ਼ ਮਿਲੇ। ਇਹਦੇ ਨਾਲ ਜਿਹੜੀਆਂ ਸਾਡੀਆਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਸ੍ਰਾਵਾਂ ਮਾਤਾ ਗੰਗਾ ਜੀ ਨਿਵਾਸ ਅਤੇ ਸਾਰਾ ਗੜੀ ਨਿਵਾਸ ਜਿਹੜੀਆਂ ਉਹ ਆਨਲਾਈਨ ਸੰਗਤਾਂ ਦੀ ਸਹੂਲਤ ਵਾਸਤੇ ਕੀਤੀਆਂ ਨੇ। ਪਰੰਤੂ ਇਸ ਦੇ ਬਾਵਜੂਦ ਰੇਡੀ ਸੰਗਤਾਂ ਨੂੰ ਸਹੂਲਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਮਿਲਦੀ ਆ ਉਹਦੇ ਨਾਲ ਜਿਹੜੇ ਸਾਈਬਰ ਠੱਗਾ ਉਹ ਵੀ ਐਕਟਿਵ ਹੋ ਜਾਂਦੇ ਆ तकरीबन ਸਾਲ ਤੋਂ ਪਹਿਲਾਂ ਵੀ ਇਹੋ ਜਿਹੇ ਮਾਮਲੇ ਸਾਰਾ ਗੜੀ ਨਿਵਾਸ ਤੇ ਆਏ ਸੀ ਕਿ ਉਹ ਸਾਈਬਰ ਠੱਗ ਸਾਰਾ ਗੜੀ ਨਿਵਾਸ ਤੇ ਜਿਹੜੀਆਂ ਸਾਡੀਆਂ ਆਨਲਾਈਨ ਸ੍ਰਾਵਾਂ ਉਹਨਾਂ ਦੇ ਨਾਂ ਤੇ ਠੱਗੀ ਮਾਰ ਕੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੇ ਆ ਇਥੋਂ ਤੱਕ ਨਹੀਂ ਕਿ ਉਹ ਆਪਣੇ ਸਿਰਫ ਕਰਾਇਏ ਤੱਕ ਸੀਮਿਤ ਨਹੀਂ ਰਹਿੰਦੇ ਉਹ ਲੋਕਾਂ ਦਾ ਡਾਟਾ ਵੀ ਜਿੰਨਾ ਉਹਨਾਂ ਦੇ ਅਕਾਊਂਟ 'ਚ ਪੈਸਾ ਹੁੰਦਾ ਉਹ ਸਾਰਾ ਇਹਦਾ ਸਾਰਾ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਦਿੰਦੇ ਆ ਇਸ ਦੇ ਤਹਿਤ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤਾਂ ਵੀ ਦੇ ਚੁੱਕੇ ਹਾਂ ਵਰਬਲ ਵੀ ਆਪ ਵੀ ਜਾ ਕੇ ਮਿਲ ਚੁੱਕੇ ਹਾਂ ਪਰੰਤੂ ਅਜੇ ਤੱਕ ਸਰਕਾਰ ਵੱਲੋਂ ਸਾਡਾ ਉਹਨਾਂ ਦਾ ਕੋਈ ਸਾਨੂੰ ਰਿਸਪਾਂਸ ਨਹੀਂ ਮਿਲਦਾ ਬੰਦੇ ਉਸੇ ਤਰ੍ਹਾਂ ਨਹੀਂ 2-4 ਮਹੀਨੇ ਵਿੱਚ ਬੰਦ ਹੋ ਜਾਂਦੇ ਆ ਫਿਰ ਅੱਜ ਤਕਰੀਬਨ ਉਹਨਾਂ 3-4 ਦਿਨ ਪਹਿਲਾਂ 2-3 ਮਾਮਲੇ ਦੁਬਾਰਾ ਫਿਰ ਸਾਹਮਣੇ ਆਏ ਆ ਇੱਕ ਤੇ ਸਾਰਾ ਗੜੀ ਨਿਵਾਸ ਦੇ ਦੋ ਮਾਮਲੇ ਆ ਇੱਕ ਗੁਰੂ ਹਰਗੋਬਿੰਦ ਨਿਵਾਸ ਜਿੱਦੇ ਕਿ ਸਾਡੀ ਸਰਾ ONLNE ਵੀ ਨਹੀਂ ਆ ਉਹ ਸਾਇਬਰ ਧੱਕ ਸਾਡੀਆਂ ਸਰਾਮਾਂ ਦੀਆਂ ਫੋਟੋਆਂ ਖਿੱਚਤੀਆਂ ਸਾਡੀਆਂ ਸਰਾਮਾਂ ਦੇ ਜਿਹੜੇ ਆ ਕਮਰੇ ਆ ਉਹਨਾਂ ਦੇ ਅੰਦਰ ਜਾ ਕੇ ਫੋਟੋ ਖਿੱਚ ਕੇ ਉਹ ਵੈਬਸਾਈਟ ਤੇ ਆਪਣੀ ਵੈਬਸਾਈਟ ਜਲਦੀ ਕ੍ਰੀਏਟ ਕਰਕੇ ਸੰਤਾਨਾਂ ਪਰਮਾਉਂਦੇ ਆ ਜੀ ਤੁਹਾਨੂੰ ਉਹਨਾਂ ਦੇ ਆ ਕਮਰੇ ਮਿਲ ਜੂਗਾ ਜੇ ਕੋਈ ਕਹਿੰਦਾ ਸਾਡੀ ਬੁਕਿੰਗ ਨਹੀਂ ਹੋਈ ਉਹਨਾਂ ਨੂੰ ਫੇਰ ਕਹਿੰਦੇ ਆ ਤੇ ਅਸੀਂ ਕੋਈ ਰਿਪੋਰਟ ਭੇਜਦੇ ਆ ਕਿ ਅਸੀਂ ਦੁਬਾਰਾ ਇੱਥੇ ਪੈਸੇ ਪਾ ਦਿਓ ਤੇ ਸੰਤਾਂ ਇੰਡੀਆਂ ਲਗਾਤਾਰ ਠੱਗੀ ਦਾ ਸ਼ਿਕਾਰ ਹੋਈ ਜਾਂਦੀਆਂ ਮੇਰੀ ਜਿੱਥੇ ਸੰਤਾਨਾਂ ਨੂੰ ਤੇ ਪ੍ਰਸ਼ਾਸਨ ਨੂੰ ਇਹ ਅਪੀਲ ਵੀ ਆ ਤੇ ਬੇਨਤੀ ਵੀ ਆ ਕਿ ਘਟੋ ਘਟ ਜਿਹੜੇ ਇਹੋ ਜਿਹੇ ਸਾਈ ਭੱਟਾ ਗਿਆ ਉਹਨਾਂ ਸਰਕਾਰਾਂ ਵੱਲੋਂ ਆਪਾਂ ਜਦੋਂ ਕੋਈ ਕਾਲ ਕਰਦੇ ਆਂ ਸਰਕਾਰਾਂ ਸਾਨੂੰ ਅਵੇਅਰ ਕਰਦੀਆਂ ਕਿ ਜਿਹੜੇ ਸਾਈਬਰ ਠੱਗ ਆ ਉਹ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾਉਂਦੇ ਆਂ ਤੁਸੀਂ ਕੋਈ ਤੁਹਾਨੂੰ ਕੋਈ KYC ਜਾਂ ਕੋਈ ਹੋਰ ਤੁਹਾਨੂੰ ਮਿਲਦੀ ਆ ਤੇ ਉਹਦੇ ਤੇ ਕੋਈ ਗੌਰ ਨਾ ਕੀਤਾ ਜਾਵੇ ਇਹ ਸਾਈਬਰ ਠੱਗ ਪਰੰਤੂ ਜਿਹੜੇ ਲੋਕ ਅੱਜ ਕੱਲ ਲੋਕਾਂ ਕੋਲ ਟਾਈਮ ਨਹੀਂ ਹੈਗਾ ਉਹ ਸਾਈਬਰ ਠੱਗਾਂ ਦਾ ਸ਼ਿਕਾਰ ਝਟ ਹੋ ਜਾਂਦੇ ਆਂ ਤੇ ਜਿਹੜੀ ਸ੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਵੱਲੋਂ ਸ਼ਰਦਾ ਨਾਲ ਜਿਹੜੇ ਲੋਕ ਸੇਵਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਆਏ ਉਹਨਾਂ ਦੇ ਮਨਾਂ ਨੂੰ ਬਹੁਤ ਹੀ ਟੇਸ ਪਹੁੰਚੀ ਆ ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਅਪੀਲ ਕਰਦਾ ਕਿ ਕਿਰਪਾ ਕਰ ਇਹੋ ਜਿਹੇ ਸਾਈਬਰ ਧਾਗਾ ਨੂੰ ਫਲ ਪਾਈ ਜਾਵੇ ਤਾਂ ਜੋ ਲੋਕ ਆਪਣਾ ਸਭੇ ਪਤਾ ਰੱਖੇ ਕਿ ਕੀ ਨਾਮ ਦੇ ਖੋਲੇ ਰਹਣਾ ਹੈ ਕਿ ਇਹ ਐਕਚੁਅਲੀ ਨੰਬਰ ਉਹਦਾ ਅਜੇ ਵੀ ਚੱਲਦਾ ਹੈ ਕਾਲ ਮੈਉਣੇ ਕਰਕੇ ਵੇ ਕਿ ਫਿਰ ਹਾਲ ਉਹਦੀ ਰੈਕਟ ਕਾਲ ਨਹੀਂ ਹੁੰਦੀ ਵਟਸਐਪ ਤੇ ਕਾਲ ਹੋ ਚੁੱਕਦਾ ਜਦੋਂ ਆਣ ਕੇ ਜਿਹੜੀ ਸੰਗਤ ਸਾਰਾਗੜੀ ਨਵਾਸ ਉਹਨੂੰ ਦੁਬਾਰਾ ਕਾਲ ਕਰਦੀ ਉਹਨੂੰ ਪਤਾ ਲੱਗ ਜਾਂਦਾ ਕਿ ਸੰਗਤ ਉੱਥੇ ਪਹੁੰਚ ਗਈ ਹੈ ਉਦੋਂ ਉਸ ਟਾਈਮ ਤੇ ਉਹ ਫੋਨ ਬੰਦ ਕਰ ਲੈਂਦਾ ਹੁਣ ਵੀ ਜਿਹੜਾ ਫੋਨ ਉਹਦਾ ਚੱਲਦਾ ਪਰ ਫੋਨ ਤਕਰੀਬਨ ਆਊਟ ਆਫ ਸਟੇਟ ਹੀ ਲੱਗਦਾ ਕੋਈ ਕਿਉਂਕਿ ਇਤੋਂ ਦੀ ਪਛਾਣ ਨਹੀਂ ਬੋਲਦੀ ਜਿਹੜਾ ਕਾਲਰ ਆਈਡੀ ਵਾਲੇ ਇਹ ਰਿਤੇ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਟਲ ਪਾਈ ਜਾਵੇ ਤੇ ਹਾਊਸ ਕਾਉਂਟ ਬੰਦ ਕਰਾਂ ਤੇ ਵੀ ਪੇਸ਼ ਕੀਤਾ ਜਾਊਗਾ پولیس ਨੂੰ ਸਾਡੇ ਹਾਂਜੀ ਬਿਲਕੁਲ ਕੀਤਾ ਜਾਊਗਾ ਅਸੀਂ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਿਟਰਨ ਕੰਪਲੀਟ ਦੁਆਰਾ ਕਰਕੇ ਆਵਾਂਗੇ ਸਾਡਾ ਆਈਟੀ ਵਿੰਗ ਆ ਅਸੀਂ ਉਹਨਾਂ ਨੂੰ ਵੀ ਹਦਾਇਤ ਕੀਤੀ ਆ ਕਿ ਜਿਹੜੇ ਇਹੋ ਜਿਹੇ ਜਾਲੀ ਵੈਬਸਾਈਟ ਬਣੀਆਂ ਵਾਂ ਉਹਨਾਂ ਨੂੰ ਕਰਾਂਗੇ ਕਈ ਕੰਮ ਕੀਤਾ ਇਹ ਤਕਰੀਬਨ ਗੂਗਲ ਤੇ ਅਸੀਂ ਜਦ ਰਿਕਵੈਸਟ ਪਾਉਣੀ ਆ ਕਿ ਇਹ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਰਾਮਾ ਜਿਹੜੀਆਂ ਸਾਈਬਰ ਉਹ ਅਸੀਂ ਰਿਕੁਐਸਟ ਜਿਹੜੀ ਪਾਉਨੇ ਆ ਉਹ ਤਕਰੀਬਨ 24 ਘੰਟੇ ਲੱਗ ਜਾਂਦੇ ਉਹਨੂੰ ਬੰਦ ਹੋਣ ਜਿਹੜੀ ਥਰੋਮਨੀ ਕਮੇਟੀ ਦੀ ਐਕਚੁਅਲ ਵੈਬਸਾਈਟ ਹੈ ਕੋਈ ਉਹਦਾ ਐਡਰੈਸ ਤੇ ਜੇ ਕੋਈ ਕੰਟੈਕਟ ਨੰਬਰ ਉਹ ਵੀ ਦੱਸੋ www.sri.com scbc.com ਜਿਹੜੀ ਥਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰਮਾਨੰਤ ਜਿਹੜੀ ਵੈਬਸਾਈਟ ਹੈ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਕਿ ਉਸੇ ਤੇ ਜਾ ਕੇ ਹੀ ਜਿਹੜੀ ਉਹ ਬੁਕਿੰਗ ਕੀਤੀ ਜਾਵੇ ਥਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਸੇ ਵੀ ਕਿਸਮ ਦਾ ਕੋਈ QR ਕੋਡ ਨਹੀਂ ਦਿੱਤਾ ਜਾਂਦਾ ਬਕਾਇਦਾ ਜਿਹੜੀ ਸੰਗਤ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਕਾਊਂਟ ਤੇ ਪੈਸੇ ਆਉਂਦੀ ਆ ਉਹਨੂੰ ਬਕਾਇਦਾ ਉਹਦੀ ਰਸੀਪਟ ਉਹਦੀ ਬਕਾਇਦਾ ਉਹਨੂੰ ਪ੍ਰੋਪਰ ਜਿਹੜਾ ਡਾਕੂਮੈਂਟ ਪ੍ਰੋਵਾਈਡ ਕੀਤੇ ਜਾਂਦੇ ਕਿੰਨੇ ਦਿਨ ਪਹਿਲਾਂ ਕੋਈ ਸ਼ਰਧਾਲੂ ਆਪਣਾ